Khadur Sahib ਤੋਂ ਸੰਸਦ ਮੈਂਬਰ ਅਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਗੁਰਿੰਦਰ ਸਿੰਘ ਔਜਲਾ ਨੇ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਮੁੜ ਤੋਂ ਲਾਏ ਗਏ NSA ਨੂੰ ਚੁਣੌਤੀ ਦਿੱਤੀ ਹੈ। ਉਹਨਾਂ ਵੱਲੋਂ ਪਾਈ ਪਟੀਸ਼ਨ ਬਾਰੇ ਜਾਣਕਾਰੀ ਦਿੰਦਿਆਂ ਐਡਵੋਕੇਟ ਸਿਮਰਨਜੀਤ ਸਿੰਘ ਨੇ ਦੱਸਿਆ ਕਿ ਗੁਰਿੰਦਰ ਸਿੰਘ ਦਾ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਸੰਸਥਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਨੇ ਇੱਥੋਂ ਤੱਕ ਦਲੀਲ ਦਿੱਤੀ ਹੈ ਕਿ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਸਮੇਂ ਜੇਲ੍ਹ ਵਿੱਚੋਂ ਉਹਨਾਂ ਦੇ ਕਤਲ ਦੀ ਨਿਖੇਧੀ ਕਰਦਿਆਂ ਚਿੱਠੀ ਲਿਖੀ ਗਈ ਸੀ। ਉਸ ਚਿੱਠੀ ਤੇ ਗੁਰਿੰਦਰ ਸਿੰਘ ਦੇ ਕੋਈ ਦਸਤਖਤ ਨਹੀਂ ਸਨ, ਬਲਕਿ ਉਹ ਨਿਸ਼ਾਨ ਨਕਲੀ ਸਨ। ਹੁਣ ਹਾਈ ਕੋਰਟ ਨੇ ਇਸ ਮਾਮਲੇ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਮਾਮਲੇ ਦੀ ਅਗਲੀ ਸੁਣਵਾਈ 3 ਅਕਤੂਬਰ ਲਈ ਤੈਅ ਕੀਤੀ ਗਈ ਹੈ। ਦੱਸ ਦਈਏ ਕਿ ਸਰਕਾਰ ਨੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੇ ਲਗਾਏ ਗਏ NSA ਦੀ ਮਿਆਦ ਵਧਾ ਦਿੱਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਖੁਦ ਅਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ NSA ਦੀ ਮਿਆਦ ਵਧਾਉਣ ਨੂੰ ਚੁਣੌਤੀ ਦਿੱਤੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਫਿਰ ਤੋਂ NSA ਕਿਵੇਂ ਲਗਾਇਆ ਗਿਆ ਹੈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਤੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਸਾਰਾ ਰਿਕਾਰਡ ਤਲਬ ਕੀਤਾ ਹੈ। ਸਰਕਾਰ ਨੂੰ ਅਦਾਲਤ ਨੂੰ ਦੱਸਣਾ ਹੋਵੇਗਾ ਕਿ ਇਹ ਸਮਾਂ ਕਿਵੇਂ ਵਧਾਇਆ ਗਿਆ।
ਅਸੀਂ ਕਈ ਗਰਾਊਂਡਸ ਨੇ ਜਿਹੜੀਆਂ ਮੇਨ ਗਰਾਊਂਡ ਹੈਗੀ ਹੈ ਸਾਡੇ ਖਿਲਾਫ, in the entire detention grounds ਇੱਕ ਹੀ ਚੀਜ਼ ਹੈਗੀ ਹੈ ਕਿ ਇੱਕ ਐਨੈਕਸ਼ਨ ਨੰਬਰ P23 ਹੈ, ਜਿਹਦੇ ਵਿੱਚ ਜਦੋਂ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਕੈਨੇਡਾ 'ਚ ਤੇ ਡਿਬਰੂਗੜ੍ਹ ਜੇਲ੍ਹ 'ਚੋਂ ਇੱਕ ਚਿੱਠੀ ਆਉਂਦੀ ਹੈ ਉਹਦੀ ਨਿਖੇਧੀ ਕਰਨ ਲਈ ਉਹਦੇ ਹੱਕ ਵਿੱਚ। ਉਹਦੇ ਵਿੱਚ 10 ਬੰਦਿਆਂ ਦੇ ਸਿਗਨੇਚਰਸ ਨੇ, ਜਿਸ 'ਚ ਗੌਰਵ ਔਜਲੇ ਦੇ ਵੀ ਸਿਗਨੇਚਰ ਹੈਗੇ ਨੇ। ਅਸੀਂ ਕੋਰਟ ਨੂੰ ਦੱਸਿਆ ਕਿ ਸਿਗਨੇਚਰ ਫੋਰਜਡ ਹੈਗੇ ਨੇ, ਅਸੀਂ ਕਿਸੇ ਇਸ ਚਿੱਠੀ ਨੂੰ ਸਾਈਨ ਨਹੀਂ ਕੀਤਾ ਹੈਗਾ। ਸੋ ਡੀਐਮ ਜਦੋਂ NSA ਕਹਿੰਦੀ ਹੈ ਕਿ ਸਬਜੈਕਟਿਵ ਸੈਟੀਸਫੈਕਸ਼ਨ ਮੈਂਡੇਟਰੀ ਹੈਗੀ ਹੈ। ਸੈਕਿੰਡ ਵਨ, ਅਸੀਂ 23 ਜਨਵਰੀ 2024 ਨੂੰ ਇੱਕ representation home secretary, DGP, chief secretary ਨੂੰ ਲਿਖ ਦਿੱਤਾ ਸੀ ਕਿ ਸਾਡੀ ਜੇਲ੍ਹ ਟ੍ਰਾਂਸਫਰ ਕੀਤੀ ਜਾਏ। ਆਲ ਗਰਾਊਂਡਸ ਜਿਹੜੀਆਂ ਨੇ ਜਨਵਰੀ ਤੋਂ ਬਾਅਦ ਦੀਆਂ ਹੈਗੀਆਂ ਨੇ। ਥਰਡ ਵਨ, ਅਸੀਂ ਕਿਹਾ ਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ NSA rarest to rarest cases 'ਚ ਹੋਣੀ ਚਾਹੀਦੀ ਹੈ। ਗੁਰੂ ਔਜਲਾ ਵਾਰਿਸ ਪੰਜਾਬ ਦਾ ਮੈਂਬਰ ਨਹੀਂ ਹੈਗਾ ਜੀ, ਮਤਲਬ ਅਸੀਂ ਤਾਂ ਬਹੁਤ ਕਲੀਅਰ ਹੈ ਸਾਡੇ, ਨਾ ਹੀ ਅਸੀਂ ਉਹਨਾਂ ਨੂੰ ਦੱਸਿਆ ਕਿ ਕਿਸੇ ਇਨਸੀਡੈਂਟ 'ਚ ਇਨਵੋਲਵ ਹੈਗੇ ਆ। ਜਿੰਨੀਆਂ ਪਹਿਲੀਆਂ ਡਿਟੈਂਸ਼ਨ।
ਨੋਟਿਸ ਕਿਹਨੂੰ ਕਿਹਨੂੰ ਹੋ ਗਿਆ?
Union of India, Punjab government.
ਕਿ ਸਾਰੇ ਕੇਸਾਂ ਨਾਲ ਸੁਣਵਾਈ ਹੋਏਗੀ 3 ਅਕਤੂਬਰ?
ਹਾਂ, 3 ਅਕਤੂਬਰ ਲਈ ਆਲ ਕਲੱਬ ਕਰ ਦਿੱਤੇ ਨੇ ਜੀ।
ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਗੁਰਿੰਦਰ ਸਿੰਘ ਔਜਲਾ ਨੇ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਮੁੜ ਤੋਂ ਲਾਏ ਗਏ NSA ਨੂੰ ਚੁਣੌਤੀ ਦਿੱਤੀ ਹੈ। ਉਹਨਾਂ ਵੱਲੋਂ ਪਾਈ ਪਟੀਸ਼ਨ ਬਾਰੇ ਜਾਣਕਾਰੀ ਦਿੰਦਿਆਂ ਐਡਵੋਕੇਟ ਸਿਮਰਨਜੀਤ ਸਿੰਘ ਨੇ ਦੱਸਿਆ ਕਿ ਗੁਰਿੰਦਰ ਸਿੰਘ ਦਾ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਸੰਸਥਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਨੇ ਇੱਥੋਂ ਤੱਕ ਦਲੀਲ ਦਿੱਤੀ ਹੈ ਕਿ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਸਮੇਂ ਜੇਲ੍ਹ ਵਿੱਚੋਂ ਉਹਨਾਂ ਦੇ ਕਤਲ ਦੀ ਨਿਖੇਧੀ ਕਰਦਿਆਂ ਚਿੱਠੀ ਲਿਖੀ ਗਈ ਸੀ। ਉਸ ਚਿੱਠੀ ਤੇ ਗੁਰਿੰਦਰ ਸਿੰਘ ਦੇ ਕੋਈ ਦਸਤਖਤ ਨਹੀਂ ਸਨ, ਬਲਕਿ ਉਹ ਨਿਸ਼ਾਨ ਨਕਲੀ ਸਨ। ਹੁਣ ਹਾਈ ਕੋਰਟ ਨੇ ਇਸ ਮਾਮਲੇ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਮਾਮਲੇ ਦੀ ਅਗਲੀ ਸੁਣਵਾਈ 3 ਅਕਤੂਬਰ ਲਈ ਤੈਅ ਕੀਤੀ ਗਈ ਹੈ।
ਦੱਸ ਦਈਏ ਕਿ ਸਰਕਾਰ ਨੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੇ ਲਗਾਏ ਗਏ NSA ਦੀ ਮਿਆਦ ਵਧਾ ਦਿੱਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਖੁਦ ਅਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ NSA ਦੀ ਮਿਆਦ ਵਧਾਉਣ ਨੂੰ ਚੁਣੌਤੀ ਦਿੱਤੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਫਿਰ ਤੋਂ NSA ਕਿਵੇਂ ਲਗਾਇਆ ਗਿਆ ਹੈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਤੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਸਾਰਾ ਰਿਕਾਰਡ ਤਲਬ ਕੀਤਾ ਹੈ। ਸਰਕਾਰ ਨੂੰ ਅਦਾਲਤ ਨੂੰ ਦੱਸਣਾ ਹੋਵੇਗਾ ਕਿ ਇਹ ਸਮਾਂ ਕਿਵੇਂ ਵਧਾਇਆ ਗਿਆ।
ਅਸੀਂ ਕਈ ਗਰਾਊਂਡਸ ਨੇ ਜਿਹੜੀਆਂ ਮੇਨ ਗਰਾਊਂਡ ਹੈਗੀ ਹੈ ਸਾਡੇ ਖਿਲਾਫ, in the entire detention grounds ਇੱਕ ਹੀ ਚੀਜ਼ ਹੈਗੀ ਹੈ ਕਿ ਇੱਕ ਐਨੈਕਸ਼ਨ ਨੰਬਰ P23 ਹੈ, ਜਿਹਦੇ ਵਿੱਚ ਜਦੋਂ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਕੈਨੇਡਾ 'ਚ ਤੇ ਡਿਬਰੂਗੜ੍ਹ ਜੇਲ੍ਹ 'ਚੋਂ ਇੱਕ ਚਿੱਠੀ ਆਉਂਦੀ ਹੈ ਉਹਦੀ ਨਿਖੇਧੀ ਕਰਨ ਲਈ ਉਹਦੇ ਹੱਕ ਵਿੱਚ। ਉਹਦੇ ਵਿੱਚ 10 ਬੰਦਿਆਂ ਦੇ ਸਿਗਨੇਚਰਸ ਨੇ, ਜਿਸ 'ਚ ਗੌਰਵ ਔਜਲੇ ਦੇ ਵੀ ਸਿਗਨੇਚਰ ਹੈਗੇ ਨੇ। ਅਸੀਂ ਕੋਰਟ ਨੂੰ ਦੱਸਿਆ ਕਿ ਸਿਗਨੇਚਰ ਫੋਰਜਡ ਹੈਗੇ ਨੇ, ਅਸੀਂ ਕਿਸੇ ਇਸ ਚਿੱਠੀ ਨੂੰ ਸਾਈਨ ਨਹੀਂ ਕੀਤਾ ਹੈਗਾ। ਸੋ ਡੀਐਮ ਜਦੋਂ NSA ਕਹਿੰਦੀ ਹੈ ਕਿ ਸਬਜੈਕਟਿਵ ਸੈਟੀਸਫੈਕਸ਼ਨ ਮੈਂਡੇਟਰੀ ਹੈਗੀ ਹੈ। ਸੈਕਿੰਡ ਵਨ, ਅਸੀਂ 23 ਜਨਵਰੀ 2024 ਨੂੰ ਇੱਕ representation home secretary, DGP, chief secretary ਨੂੰ ਲਿਖ ਦਿੱਤਾ ਸੀ ਕਿ ਸਾਡੀ ਜੇਲ੍ਹ ਟ੍ਰਾਂਸਫਰ ਕੀਤੀ ਜਾਏ। ਆਲ ਗਰਾਊਂਡਸ ਜਿਹੜੀਆਂ ਨੇ ਜਨਵਰੀ ਤੋਂ ਬਾਅਦ ਦੀਆਂ ਹੈਗੀਆਂ ਨੇ। ਥਰਡ ਵਨ, ਅਸੀਂ ਕਿਹਾ ਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ NSA rarest to rarest cases 'ਚ ਹੋਣੀ ਚਾਹੀਦੀ ਹੈ। ਗੁਰੂ ਔਜਲਾ ਵਾਰਿਸ ਪੰਜਾਬ ਦਾ ਮੈਂਬਰ ਨਹੀਂ ਹੈਗਾ ਜੀ, ਮਤਲਬ ਅਸੀਂ ਤਾਂ ਬਹੁਤ ਕਲੀਅਰ ਹੈ ਸਾਡੇ, ਨਾ ਹੀ ਅਸੀਂ ਉਹਨਾਂ ਨੂੰ ਦੱਸਿਆ ਕਿ ਕਿਸੇ ਇਨਸੀਡੈਂਟ 'ਚ ਇਨਵੋਲਵ ਹੈਗੇ ਆ। ਜਿੰਨੀਆਂ ਪਹਿਲੀਆਂ ਡਿਟੈਂਸ਼ਨ।
ਨੋਟਿਸ ਕਿਹਨੂੰ ਕਿਹਨੂੰ ਹੋ ਗਿਆ?
Union of India, Punjab government.
ਕਿ ਸਾਰੇ ਕੇਸਾਂ ਨਾਲ ਸੁਣਵਾਈ ਹੋਏਗੀ 3 ਅਕਤੂਬਰ?
ਹਾਂ, 3 ਅਕਤੂਬਰ ਲਈ ਆਲ ਕਲੱਬ ਕਰ ਦਿੱਤੇ ਨੇ ਜੀ।